ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ ਹੀ ਬਹੁਤ ਸਵਾਗਤ ਆ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੀ ਬੇਟੀ ਜਾਂ ਬੇਟੇ ਲਈ ਕਿਸੇ ਚੰਗੇ ਰਿਸ਼ਤੇ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੀ ਜਾਂ ਬੇਟੀ ਲਈ ਸਾਡੇ YouTube channel ਦੇ ਉੱਤੇ ਰਿਸ਼ਤੇ ਦੀ ਐਡਵਰਟਾਈਜ਼ਮੈਂਟ ਕੀਤੀ ਜਾਵੇਗੀ। ਦੋ ਗੱਲਾਂ ਤੁਸੀਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਤੇ ਕੰਟੈਂਟ ਸ਼ੇਅਰਿੰਗ। ਇਸ ਲਈ ਤੁਸੀਂ ਆਪਣਾ ਜਾਂ ਫਿਰ ਆਪਣੀ ਬੇਟੀ ਜਾਂ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਸਿੱਧੇ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ। ਸਾਨੂੰ ਆਪਣੇ ਨਾਲ ਕੰਮ ਕਰਨ ਲਈ ਇੱਕ marriage bureau ਫਰੈਂਚਾਈਜ਼ੀ ਦੀ ਲੋੜ ਹੈ, ਜੋ ਕਿ ਸਾਡੇ ਨਾਲ ਮਿਲ ਕੇ ਰਿਸ਼ਤਿਆਂ ਦਾ ਕੰਮ ਕਰ ਸਕਣ। ਸੋ ਜਿਨ੍ਹਾਂ ਨੇ ਵੀ ਸਾਡੇ ਨਾਲ ਕੰਮ ਕਰਨਾ ਹੋਵੇ, ਸਾਨੂੰ ਕੰਟੈਕਟ ਜਾਂ ਫਿਰ WhatsApp ਤੇ ਆਪਣਾ ਡਾਟਾ ਸ਼ੇਅਰ ਕਰ ਸਕਦੇ ਨੇ। ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜਿਸ ਦੇ ਵਿੱਚ ਪਰਿਵਾਰ ਦਾ ਲੜਕਾ ਹੈ ਜੋ ਕਿ ਬੇਦੀ ਜਨਰਲ ਸਿੱਖ ਕਾਸਟ ਨਾਲ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੀ ਲੋੜ ਆ। ਲੜਕੀ ਦੀ ਉਮਰ 28 ਸਾਲ, ਰੰਗ ਗੋਰਾ, ਕੱਦ 5 ਫੁੱਟ 5 ਇੰਚ ਤੇ ਪੜ੍ਹਾਈ ਵਿੱਚ ਲੜਕੀ ਪਲੱਸ 2 ਦੇ ਨਾਲ ਨਾਲ ਕੰਪਿਊਟਰ ਇੰਜੀਨੀਅਰਿੰਗ ਦਾ ਡਿਪਲੋਮਾ ਕੀਤਾ ਹੋਇਆ ਹੈ ਅਤੇ ਹੈਲਥ ਸੈਂਟਰ ਇੰਸਪੈਕਟਰ ਵੀ ਹੈ। ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਇਲਾਵਾ ਇੱਕ ਵੱਡੀ ਭੈਣ ਹੈ ਜੋ ਕਿ ਵਿਆਹੇ ਹੋਏ ਹਨ ਤੇ ਇਸ ਸਮੇਂ ਲੜਕੇ ਦਾ ਆਪਣਾ ਖੁਦ ਦਾ ਗਰੋਸਰੀ ਸਟੋਰ ਆ, ਜਿਸ ਦੀ ਮਹੀਨਾਵਾਰ ਆਮਦਨ 40,000 ਆ। ਇਹ ਪਰਿਵਾਰ ਗੁਰਦਾਸਪੁਰ ਦੇ ਰਹਿਣ ਵਾਲੇ ਹਨ। ਲੜਕੇ ਵਾਲਿਆਂ ਨੂੰ ਪੜ੍ਹੀ ਲਿਖੀ ਜਨਰਲ ਕਾਸਟ ਲੜਕੀ ਲੋੜ ਆ, ਜੋ ਕਿ ਅਰੋੜਾ, ਖੱਤਰੀ, ਬੇਦੀ ਕਾਸਟ ਨੂੰ ਸੰਬੰਧ ਰੱਖਦੀ ਹੋਵੇ। ਲੜਕੀ ਦਾ ਕੋਈ ਵੀ ਡਿਪਲੋਮਾ ਵੀ ਪਾਸ ਕੀਤਾ ਹੋਵੇ। ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇੱਦਾਂ ਦੇ ਰਿਸ਼ਤੇ ਦੀ ਲੋੜ ਹੋਵੇ ਤੇ ਜੇਕਰ ਉਹਨਾਂ ਨੂੰ ਰਿਸ਼ਤਾ ਪਸੰਦ ਹੋਵੇ, ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਨੇ, WhatsApp ਕਰ ਸਕਦੇ ਨੇ ਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਹੋਰ ਜ਼ਿਆਦਾ ਵੀਡੀਓਜ਼ ਦੇ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.